ਸਲਾਨਾ ਬਰਸੀ ਸਮਾਗਮ ਸ਼ਹੀਦ ਭਾਈ ਸੂਜਾ ਸਿੰਘ, ਭਾਈ ਜਗੀਰ ਸਿੰਘ ਤੇ ਭਾਈ ਸੁਖਦੇਵ ਸਿੰਘ ਗੁਰਦੁਆਰਾ ਬਾਬਾ ਰਾਮ ਲਾਲ ਜੀ ਆਰਿਫ਼ ਕੇ ਜ਼ਿਲ੍ਹਾ ਫਿਰੋਜ਼ਪੁਰ ਵਿਖੇ ਕਰਵਾਏ ਗਏ। june ਉੱਨੀ ਸੌ ਚੁਰਾਸੀ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰੇ ਗਏ ਸਿੰਘ ਸ਼ਹੀਦ ਸੂਜਾ ਸਿੰਘ, ਸ਼ਹੀਦ ਭਾਈ ਜਗੀਰ ਸਿੰਘ ਤੇ ਸ਼ਹੀਦ ਭਾਈ ਸੁਖਦੇਵ ਸਿੰਘ ਜੀ ਨੂੰ ਜ਼ਾਲਮ ਸਰਕਾਰਾਂ ਨੇ ਸ਼ਹੀਦ ਕਰ ਦਿੱਤਾ, ਜਿਨ੍ਹਾਂ ਦੀ ਯਾਦ ਵਿੱਚ ਅੱਜ ਗੁਰਦੁਆਰਾ ਧੰਨ ਧੰਨ ਬਾਬਾ ਰਾਮ ਲਾਲ ਜੀ ਆਰਿਫ਼ ਕੇ ਜ਼ਿਲ੍ਹਾ ਫਿਰੋਜ਼ਪੁਰ ਵਿਖੇ ਸਾਲਾਨਾ ਬਰਸੀ ਸਮਾਗਮ ਕਰਵਾਇਆ ਗਿਆ। ਇਸ ਮੌਕੇ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ ਅਤੇ ਗੁਰੂ ਦੇ ਰਾਗੀ ਸਿੰਘਾਂ ਵੱਲੋਂ ਕਥਾ ਵਿਚਾਰਾਂ ਤੇ ਕੀਰਤਨ ਕੀਰਤਨ ਦਰਬਾਰ ਕੀਤਾ ਗਿਆ। ਇਸ ਸਮੇਂ ਸਾਡੇ ਨਾਲ ਗੱਲਬਾਤ ਕਰਦਿਆਂ ਭਾਈ ਲਖਵੀਰ ਸਿੰਘ ਮਾਲਮ, ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ, ਬਾਬਾ ਜਰਨੈਲ ਸਿੰਘ ਇਸਮਾਨ ਵਾਲਾ, ਭਾਈ ਨਿਰਮਲ ਸਿੰਘ ਤੇ ਸ਼ਹੀਦ ਪਰਿਵਾਰ ਮੈਂਬਰ ਕੁਲਵੰਤ ਸਿੰਘ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਇਹ ਜਿਹੜਾ ਸਾਲਾਨਾ ਸ਼ਹੀਦੀ ਸਮਾਗਮ ਉਹਨਾਂ ਦੇ ਪਰਿਵਾਰਕ ਮੈਂਬਰ ਭਾਈ ਸੂਜਾ ਸਿੰਘ, ਭਾਈ ਜਗੀਰ ਸਿੰਘ ਤੇ ਭਾਈ ਸੁਖਦੇਵ ਸਿੰਘ ਜੀ ਦਾ ਸਾਲਾਨਾ ਬਰਸੀ ਸਮਾਗਮ ਕਰਾਏ ਜਾਂਦੇ ਆ। ਸੋ ਹੋਰ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਭਾਈ ਸਾਹਿਬ ਜੀ, ਅੱਜ ਸਾਲਾਨਾ ਸ਼ਹੀਦੀ ਸਮਾਗਮਾਂ ਤੇ ਇੱਥੇ ਗੁਰਦੁਆਰਾ ਬਾਬਾ ਰਾਮ ਲਾਲ ਜੀ ਦੇ ਜਿਹੜੇ ਪ੍ਰੋਗਰਾਮ ਕੀਤੇ ਗਏ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਸ਼ਹੀਦ ਸੂਜਾ ਸਿੰਘ ਜੀ, ਸ਼ਹੀਦ ਭਾਈ ਜਗੀਰ ਸਿੰਘ ਜੀ, ਭਾਈ ਸ਼ਹੀਦ ਸੁਖਦੇਵ ਸਿੰਘ ਜੀ, ਜਿਹੜੇ ਚੁਰਾਸੀ ਵਿੱਚ ਲਹਿਰ 'ਚ ਇੱਥੋਂ ਦੀ ਜ਼ਾਲਮ ਹਕੂਮਤ ਨੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਕਈਆਂ ਨੂੰ ਮੁਕਾਬਲਿਆਂ 'ਚ ਸ਼ਹੀਦ ਕੀਤਾ। ਤਿੰਨ ਸਿੰਘ ਉਦੋਂ ਸਾਡੇ ਨੇ ਸ਼ਹੀਦ ਕੀਤੇ ਤੇ ਇੱਕ ਕੋ ਸਿੰਘਾਂ ਨੂੰ ਜੇਲ੍ਹ 'ਚ ਕੱਢ ਕੇ ਸ਼ਹੀਦ ਕੀਤਾ ਤੇ ਕੁਛਾਂ ਨੂੰ ਇੱਥੇ ਜਾਰੇ ਵਾਲੇ ਪਿੰਡ 'ਚ ਭਾਈ ਸੁਖਦੇਵ ਸਿੰਘ ਨੂੰ ਮੁਕਾਬਲੇ 'ਚ ਸ਼ਹੀਦ ਕੀਤਾ।
ਠੀਕ ਹੈ।
ਅੱਜ ਉਹਨਾਂ ਦਾ ਪਰਿਵਾਰ ਭਾਈ ਕੁਲਵੰਤ ਸਿੰਘ ਜੀ, ਉਹਨਾਂ ਦਾ ਸਾਰਾ ਪਰਿਵਾਰ ਇਕੱਠਾ ਹੋ ਕੇ ਤੇ ਉਹਨਾਂ ਦੀ ਅੱਜ ਸ਼ਹੀਦੀ ਬਰਸੀ ਮਨਾਈ ਆ ਤੇ ਮੈਂ ਇਸ ਪਰਿਵਾਰ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਜਿਹੜੇ ਆਪਣੇ ਸ਼ਹੀਦਾਂ ਨੂੰ ਹਮੇਸ਼ਾ ਯਾਦ ਕਰਦੇ। ਬੇਸ਼ੱਕ ਧਨ ਪੱਖੋਂ ਇੰਨੇ ਅਮੀਰ ਨਹੀਂ ਗੇ, ਫਿਰ ਆਪਣੇ ਵੱਡਿਆਂ ਨੂੰ, ਆਪਣੇ ਬਜ਼ੁਰਗਾਂ ਨੂੰ, ਸ਼ਹੀਦਾਂ ਨੂੰ ਕਿਹੜੇ ਯਾਦ ਕਰਦੇ ਆ, ਉਹ ਸਦਾ ਹੀ ਕਲਗੀਧਰ ਪਾਤਸ਼ਾਹ ਦੇ ਨਜ਼ਰਾਂ 'ਚੋਂ ਉੱਚੇ ਹੁੰਦੇ ਆ।
ਹੂੰ ਹੂੰ
ਤੇ ਇਹ ਇਹ ਚਾਹੀਦਾ ਸੀ ਸਾਡੀ ਕੌਮ ਨੂੰ, ਸਾਡੀਆਂ ਜਥੇਬੰਦੀਆਂ ਨੂੰ, ਸਾਡੀ ਸ਼੍ਰੋਮਣੀ ਕਮੇਟੀ ਨੂੰ, ਜਿਹੜੇ ਆਪਣੇ ਸ਼ਹੀਦਾਂ ਦੇ ਸ਼ਹੀਦੀ ਦਿਹਾੜੇ ਮਨਾ ਦੀ ਵੱਡੇ ਲੈਵਲ ਤੇ, ਤੇ ਨੌਜਵਾਨਾਂ ਦੇ ਵਿੱਚ ਬੱਚਿਆਂ ਦੇ ਸਾਡੇ ਦਿਸ਼ਾ ਆਉਂਦਾ। ਅੱਜ ਇੱਥੇ ਵੱਡਾ ਇਕੱਠ ਹੁੰਦਾ ਕੌਮ ਦੇ ਵੱਡੇ ਪ੍ਰਚਾਰਕਾਂ ਦੇ, ਤੇ ਅੱਜ ਉਹਨਾਂ ਸ਼ਹੀਦਾਂ ਦੀ ਯਾਦ ਤਾਜ਼ਾ ਹੁੰਦੀ ਦੁਬਾਰਾ ਢਾਡੀ ਵਾਰਾਂ ਰਾਹੀਂ ਕਿਵੇਂ ਹੁੰਦੀ, ਤੇ ਸਾਡੇ ਨੌਜਵਾਨਾਂ ਨੇ ਕਹਿਣਾ ਸੀ ਸਾਡੇ ਸ਼ਹੀਦਾਂ ਦਾ ਪਤਾ ਹੋਣਾ।
ਹੂੰ ਹੂੰ
ਤੇ ਇਸ ਇਲਾਕੇ 'ਚ ਪਤਾ ਨਹੀਂ ਕਿੰਨੇ ਕੁ ਸ਼ਹੀਦ ਨੇ।
ਹੂੰ
ਫਿਰ ਮਜਬੂਰੀਆਂ ਉਸ ਟਾਈਮ ਦੀ ਜ਼ਾਲਮ ਸਰਕਾਰ ਨੇ ਕਿੱਥੇ ਉਹਨਾਂ ਸਿੰਘਾਂ ਨੂੰ ਸ਼ਹੀਦ ਕੀਤਾ, ਉਹਨਾਂ ਦੀ ਕਿਹੜੀ ਧਨ ਦੌਲਤ ਪਿੱਛੋਂ ਇਹਨਾਂ ਨੂੰ ਕਮਜ਼ੋਰ ਕਰ ਦਿੱਤਾ, ਪੈਲੀਆਂ ਬਰਬਾਦ ਕਰਤੀਆਂ, ਕਿਹੜਾ ਪੈਸਾ ਸੀ ਸਾਰੇ ਪਰਿਵਾਰਾਂ ਨੇ ਆਪਣੇ ਸ਼ਹੀਦਾਂ ਦੇ, ਕਿਹੜੇ ਪਰਿਵਾਰ ਦੇ ਬਾਕੀ ਮੈਂਬਰ ਉਹ ਵੀ ਘਰੋਂ ਬੇਘਰ ਹੋ ਗਏ, ਕਈ ਕਈ ਸਾਲ ਘਰਾਂ 'ਚ ਨਹੀਂ ਵੜੇ ਆਣ ਕੇ।
ਹੂੰ
ਤੇ ਪ੍ਰਸ਼ਾਸਨ ਗੇੜੇ ਮਾਰਦਾ ਸੀ, ਉਹ ਇੰਨਾ ਉਸ ਟਾਈਮ ਤੇ ਤੰਗ ਪਰੇਸ਼ਾਨ ਕੀਤਾ ਵੀ ਕਿਹੜੇ ਉਹ ਅੱਜ ਵੀ ਪਰਿਵਾਰ ਉਸ ਮਾਰ ਦੇ ਮਾਰੇ ਉੱਤੇ ਨਹੀਂ ਆ ਰਹੇ। ਤੇ ਚਾਹੀਦਾ ਸੀ ਸਾਡੇ ਕਿਹੜੇ ਅਰਬਾਂ ਖਰਬਾਂ ਰੁਪਈਏ ਲਾ ਕੇ ਅਸੀਂ ਗੁਰੂ ਘਰ ਬਣਾ ਰਹੇ ਹਾਂ, ਕਿੱਥੇ ਅਸੀਂ ਏਡੇ ਏਡੇ ਵੱਡੀਆਂ ਬਿਲਡਿੰਗਾਂ ਬਣਾ ਰਹੇ ਹਾਂ, ਉੱਥੇ ਚਾਹੀਦਾ ਸੀ ਆਪਣੇ ਸ਼ਹੀਦਾਂ ਨੂੰ ਸੰਭਾਲਣਾ, ਸ਼ਹੀਦਾਂ ਦੇ ਪਿੱਛੇ ਵਾਰਸਾਂ ਨੂੰ ਸੰਭਾਲਣਾ।
ਹੂੰ
ਪਰ ਇਹ ਗੱਲ ਹੋਈ ਨਹੀਂ, ਪਰ ਹੋਣੀ ਚਾਹੀਦੀ ਸੀ। ਜੇ ਅੱਜ ਅਸੀਂ ਬੱਚਿਆਂ ਨੂੰ ਸ਼ਹੀਦਾਂ ਬਾਰੇ ਦੱਸ ਦਿੰਦੇ ਤੇ ਅੱਜ ਸਾਡੇ ਬੱਚੇ ਜਾਂ ਸਾਡੇ ਪਰਿਵਾਰ ਦੂਜੇ ਧਰਮਾਂ ਨੂੰ ਛੱਡ ਕੇ, ਸਿੱਖ ਧਰਮ ਨੂੰ ਛੱਡ ਕੇ ਦੂਜੇ ਧਰਮਾਂ 'ਚ ਨਹੀਂ ਜਾਂਦੇ ਸੀ।
ਹੂੰ
ਤੇ ਮੈਂ ਫਿਰ ਦੁਬਾਰਾ ਇਸ ਪਰਿਵਾਰ ਦਾ ਧੰਨਵਾਦ ਕਰਦਾ ਹਾਂ ਤੇ ਜਿਹੜੇ ਸ਼ਹੀਦਾਂ ਨੇ ਆਪਣਾ ਖੂਨ ਡੋਲ੍ਹਿਆ ਏ, ਉਹਨਾਂ ਦਾ ਹਮੇਸ਼ਾ ਲਈ ਨਾਂ ਦੁਨੀਆ ਦੇ ਸੁਨਹਿਰੀ ਅੱਖਰਾਂ ਇਤਿਹਾਸ 'ਚ ਲਿਖਿਆ ਜਾਊਗਾ। ਜਿੱਥੇ ਆਪਾਂ ਅਰਦਾਸ ਕਰਦੇ ਹਾਂ ਦੋ ਟਾਈਮ, ਕਿੱਥੇ ਵੀ ਗੁਰੂ ਕਾ ਸਿੱਖ ਅਰਦਾਸ ਕਰਦਾ, ਕਿਤੇ ਇੱਥੇ ਕਰੇ, ਦੇਸ਼ਾਂ 'ਚ ਕਰੇ, ਵਿਦੇਸ਼ਾਂ 'ਚ ਕਰੇ, ਉੱਥੇ ਆਪਾਂ ਗੱਲ ਕਰਦੇ ਹਾਂ ਵਰਤਮਾਨ ਤੇ ਪੁਰਾਤਨ ਸ਼ਹੀਦਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ।
ਉਹ ਸ਼ਹੀਦ ਸਦਾ ਹੀ ਦੁਨੀਆ ਵਿੱਚ ਕਿੱਥੇ ਵੀ ਤੇ ਦੇਸ਼ਾਂ ਵਿਦੇਸ਼ਾਂ 'ਚ ਅਮਰ ਨੇ, ਪਰ ਗੁਰੂ ਦੀ ਨਜ਼ਰ 'ਚ ਅਮਰ ਨੇ, ਪਰ ਸਾਡੇ ਕਿਹੜੇ ਸਮਾਜ ਦੀ ਨਿਗਾਹ 'ਚ ਬੇਸ਼ੱਕ ਲੋਕਾਂ ਨੇ ਉਹਨਾਂ ਨੂੰ ਪਛਾੜਿਆ ਹੈ, ਪਰ ਕਦੀ ਦਿਨ ਆਵਣਗੇ ਗੁਰੂ ਦੀ ਨਿਗਾਹ 'ਚ ਉਹ ਚਮਕਣਗੇ, ਤਾਰੇ ਵਾਂਗੂ ਦੁਨੀਆ ਚਮਕਣਗੇ।
ਹੂੰ
ਕਿਤੇ ਸਾਡਾ ਕੋਈ ਕੌਮ ਦੀ ਗੱਲ ਹੋਊਗੀ।
ਹੂੰ
ਤੇ ਸਾਡੇ ਕਿਹੜੇ ਪੁਰਾਤਨ ਸ਼ਹੀਦ ਸੀ ਬਾਬਾ ਬੰਦਾ ਸਿੰਘ ਬਹਾਦਰ, ਭਾਈ ਮਣੀ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਉਹਨਾਂ ਸ਼ਹੀਦਾਂ ਨੂੰ ਸੌ ਸੌ ਸਾਲ ਬਾਅਦ, ਦੋ ਦੋ ਸਾਲ ਬਾਅਦ ਕੌਮ ਨੇ ਯਾਦ ਕੀਤਾ। ਇਸ ਕਰਕੇ ਇਹ ਵੀ ਸ਼ਹੀਦ ਕਿਸੇ ਦਿਨ ਦੁਨੀਆ ਦੇ ਨਕਸ਼ੇ ਤੇ ਆਉਣਗੇ। ਜਿਹੜੇ ਕਿਵੇਂ ਭਾਈ ਰਸਾਲ ਸਿੰਘ ਇਸੇ ਪਿੰਡ ਦਾ ਬੜਾ ਵੱਡਾ ਨਾਂ ਹੈ, ਉਹਨਾਂ ਦਾ ਬੇਟਾ ਭਾਈ ਨਿਰਮਲ ਸਿੰਘ ਖੜਾ ਹੈ, ਜਿਨ੍ਹਾਂ ਨੇ ਪਹਿਲੋਂ ਬੱਚੂ ਥਾਣੇਦਾਰ ਨੂੰ ਸੋਧਿਆ, ਬਾਅਦ ਸ਼੍ਰੀ ਦਰਬਾਰ ਸਾਹਿਬ ਟੈਂਕਾਂ ਤੇ ਤੋਪਾਂ ਦਾ ਮੁਕਾਬਲਾ ਕਰਕੇ ਸੰਤ ਜਰਨੈਲ ਸਿੰਘ ਸ਼ਹੀਦ ਹੋਏ।
ਹੂੰ ਹੂੰ ਹੂੰ
ਤੇ ਉਹ ਪਰਿਵਾਰ ਦੇ ਸਾਰੇ ਵਾਰਸ ਨੇ ਇੱਥੇ ਪਿੰਡ 'ਚ ਹੈਗੇ ਆ। ਤੇ ਮੈਂ ਸਾਰੇ ਪਰਿਵਾਰਾਂ ਨੂੰ ਇਹ ਬੇਨਤੀ ਕਰਾਂਗਾ ਕਿ ਕਿੰਨਾ ਮਰਜ਼ੀ ਆਪਣੇ ਪਰਿਵਾਰ ਸ਼ਹੀਦਾਂ ਨੂੰ ਹਮੇਸ਼ਾ ਯਾਦ ਰੱਖੋ, ਤੇ ਕੌਮ ਨੂੰ ਵੀ ਬੇਨਤੀ ਆ ਵੀ ਕਿਹੜੇ ਆਪਣੇ ਸ਼ਹੀਦ ਸਾਰੀ ਕੌਮ ਉਹਨਾਂ ਨੂੰ ਯਾਦ ਰੱਖੇ ਤੇ ਸਾਡੀ ਤਾਂ ਚੜ੍ਹਦੀ ਕਲਾ ਕੌਮ ਦੀ ਹੋਵੇਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਵਾਹਿਗੁਰੂ ਜੀ।
ਭਾਈ ਸਾਹਿਬ ਜੀ, ਅੱਜ ਇੱਥੇ ਸਾਲਾਨਾ ਸ਼ਹੀਦੀ ਸਮਾਗਮ ਮਨਾਇਆ ਗਿਆ, ਤੁਹਾਡੇ ਪਰਿਵਾਰ ਦੇ ਜਿਹੜੇ ਸ਼ਹੀਦ ਹੋਏ ਉਹਨਾਂ ਦੇ ਜਿਹੜੇ ਸਾਲਾਨਾ ਸਮਾਗਮ ਮਨਾਇਆ ਗਿਆ, ਕੀ ਕਹਿਣਾ ਚਾਹੋਗੇ ਜੀ?
ਅਸੀਂ ਉਹਨਾਂ ਦਾ ਦਿਨ ਮਨਾ ਰਹੇ ਸ਼ਹੀਦੀ ਪਰਿਵਾਰ।
ਠੀਕ ਹੈ ਜੀ।
ਹਾਂਜੀ, ਜੋ ਵੀ ਸ਼ਹੀਦੀ ਪਰਿਵਾਰ ਸਾਲ ਪਿੱਛੋਂ ਹੀ ਮਨਾਉਂਦੇ ਹਾਂ, ਹਰ ਸਾਲ ਜਿੰਨੀ ਜੋਗੇ ਹਾਂ, ਸਾਡੀ ਮੱਤ ਕੋਈ ਨਹੀਂ ਕਰਦਾ, ਅਸੀਂ ਆਪ ਹੀ ਮਨਾਉਂਦੇ ਜਿੰਨੀ ਜੋਗੇ ਕਰਦੀ ਦੀ ਬਰਸੀ ਮਨਾ ਦੀ ਸ਼ਹੀਦਾਂ ਸਿੰਘਾਂ ਦੀ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇੱਕ ਨਾ ਕੁਲਵੰਤ ਸੁਖਦੇਵ ਸਿੰਘ ਸ਼ਹੀਦ, ਸੂਜਾ ਸਿੰਘ ਤੇ ਜਗੀਰ ਸਿੰਘ,
ਕੀ ਨਾਂ ਹੈ ਸ਼ਹੀਦਾਂ ਦੇ ਜੀ ਆਪਣੇ ਜੀ? ਠੀਕ ਹੈ, ਹਾਂਜੀ। ਠੀਕ ਹੈ ਜੀ। ਠੀਕ ਹੈ। ਕਿਹੜੇ ਕਿਹੜੇ ਪਿੰਡ ਤੋਂ ਸੀ ਇਹ?
ਇਹ ਆਰਫ ਪਿੰਡ ਜੀ।
ਆਰ ਕੇ ਪਿੰਡ ਤੋਂ ਸੀ।
ਹਾਂਜੀ, ਇਹ ਚੁਰਾਸੀ ਦੇ ਵਿੱਚ ਹੋਏ ਆ।
ਠੀਕ ਹੈ ਜੀ। ਕਿਹੜੇ ਸਮੇਂ ਸ਼ਹੀਦ ਹੋਏ ਸੀਗੇ ਸਿੰਘ? ਹੂੰ
ਇਹਨਾਂ ਨੂੰ ਜਗੀਰ ਸਿੰਘ ਨੂੰ, ਸੂਜਾ ਸਿੰਘ ਨੂੰ, ਇਹਨਾਂ ਨੂੰ ਘਰੋਂ ਜਾ ਕੇ ਸਟਾਫ ਦੇ ਵਿੱਚ ਵੀਹ ਦਿਨ ਇਹਨਾਂ ਰੱਖ ਛੱਡਿਆ ਤੇ ਸੁਖਦੇਵ ਦੇ ਵਾਹ ਦੇ ਵਿੱਚ ਵੀ ਉਹਨੂੰ ਪੇਸ਼ ਕਰੋ।
ਠੀਕ। ਹੂੰ
ਉਹਦਾ ਮੁਕਾਬਲਾ ਹੋ ਗਿਆ ਜਦੋਂ ਯਾਰੇ ਵਾਲੇ ਅੱਠ ਘੰਟੇ ਮੁਕਾਬਲਾ ਹੋਇਆ ਉਹਨਾਂ ਦਾ ਯਾਰੀ।
ਠੀਕ ਹੈ।
ਜਿੱਦਣ ਉਹਨਾਂ ਦਾ ਅਖੰਡ ਪਾਠ ਭੋਗ ਸੀ, ਉਦਣ ਇਹਨਾਂ ਅੰਦਰੋਂ ਕੱਢ ਕੇ ਸਟਾਫ ਚੋਂ ਕੱਢ ਕੇ ਇਹਨਾਂ ਜੀਤਪੁਰ ਸੜਕ ਤੇ ਮੁਕਾਬਲਾ ਬਣਾਤਾ, ਆਖ ਦਿੱਤਾ ਜੀ ਸਿੰਘ ਖੋਹਣ ਪੈ ਗਏ ਜੀ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਈ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਨਗਰ ਆਰਿਫ਼ ਕੇ ਵਿਖੇ ਧੰਨ ਧੰਨ ਬਾਬਾ ਰਾਮ ਲਾਲ ਜੀ ਪਵਿੱਤਰ ਸਥਾਨਾਂ ਤੇ ਸ਼ਹੀਦਾਂ ਨੂੰ ਸਮਰਪਿਤ ਉਹਨਾਂ ਦੀ ਬਰਸੀ ਮਨਾਈ ਗਈ। ਸ਼ਹੀਦ ਭਾਈ ਸੂਜਾ ਸਿੰਘ ਜੀ, ਭਾਈ ਜਗੀਰ ਸਿੰਘ ਜੀ, ਭਾਈ ਸੁਖਦੇਵ ਸਿੰਘ ਜੀ, ਜਿਨ੍ਹਾਂ ਨੇ ਕੁਰਬਾਨੀ ਕੀਤੀ। ਸੋ ਗੁਰੂ ਪਿਆਰਿਓ, ਕੁਰਬਾਨੀ ਸਤਿਗੁਰਾਂ ਦੀ ਕਿਰਪਾ ਹੋਵੇ ਤੇ ਫੇਰ ਹੀ ਹੁੰਦੀ ਹੈ।
ਹੂੰ
ਇਹ ਸ਼ਹੀਦਾਂ ਨੇ ਕੌਮ ਤੋਂ ਖੂਨ ਡੋਲਿਆ ਤੇ ਅੱਜ ਇਹ ਪਰਿਵਾਰ ਨੇ ਹਰ ਸਾਲ ਦੀ ਤਰ੍ਹਾਂ ਅੱਜ ਉਹਨਾਂ ਦੀ ਬਰਸੀ ਮਨਾਈ ਹੈ ਤੇ ਜਥੇਬੰਦੀਆਂ ਕਿਸੇ ਵੀ ਨੇ ਸਾਥ ਨਹੀਂ ਦਿੰਦੇ ਇਹਨਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ।
ਹੂੰ
ਅਸੀਂ ਬੇਨਤੀ ਕਰਦੇ ਹਾਂ ਭਾਈ, ਕੌਮ ਦੇ ਵਾਰਸ, ਕੌਮ ਨੂੰ ਦੇ ਸ਼ਹੀਦ ਹਨ, ਇਹਨਾਂ ਦੀ ਵੱਧ ਤੋਂ ਵੱਧ ਮਦਦ ਵੀ ਕੀਤੀ ਜਾਵੇ, ਇਹਨਾਂ ਦੀ ਸਾਰ ਲਈ ਜਾਵੇ ਤੇ ਵੱਧ ਤੋਂ ਵੱਧ ਇਹਨਾਂ ਦੇ ਜੋੜ ਮੇਲੇ ਮਨਾਏ ਜਾਣ।
ਹੂੰ ਹੂੰ ਠੀਕ।
ਸੋ ਸਾਡੇ ਨਗਰ ਦੇ ਆਰਿਫ਼ਕਿਆਂ ਦੇ ਬਹੁਤ ਸ਼ਹੀਦ ਸਿੰਘ ਹੋਏ ਨੇ, ਭਾਈ ਦੁਰਗਾ ਸਿੰਘ ਜੀ, ਸ਼ਹੀਦ ਭਾਈ ਰਸਾਲ ਸਿੰਘ ਜੀ, ਭਾਈ ਮੇਜਰ ਸਿੰਘ ਜੀ ਭੂਰਿਆਂ ਵਾਲੇ ਤੇ ਇਹ ਪਰਿਵਾਰ।
ਹੂੰ ਹੂੰ
ਸੋ ਗੁਰੂ ਪਿਆਰਿਓ, ਇਹ ਸ਼ਹੀਦੀ ਜਿਹੜੀ ਹੁੰਦੀ ਹੈ ਨਾ, ਇਹ ਖੂਨ ਦੇ ਵਿੱਚ ਸਤਿਗੁਰਾਂ ਨੇ ਭਰੀ ਹੈ।
ਹੂੰ
ਸੋ ਇਸ ਕਰਕੇ ਸ਼ਹੀਦਾਂ ਦਾ ਪਰਿਵਾਰ, ਇਹਨਾਂ ਨੇ ਬਰਸੀ ਮਨਾਈ। ਬਹੁਤ ਬਹੁਤ ਧੰਨਵਾਦ ਆ ਚੈਨਲ ਵਾਲਿਆਂ ਦਾ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ। ਭਾਈ ਸਾਹਿਬ ਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਨਿਰਮਲ ਸਿੰਘ, ਸ਼ਹੀਦ ਭਾਈ ਰਸਾਲ ਸਿੰਘ, ਪਿੰਡ ਆਰਫੇ ਦਾ ਬੇਟਾ ਮੈਂ।
ਠੀਕ ਹੈ, ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਅੱਜ ਦੇ ਸ਼ਹੀਦੀ ਸਮਾਗਮ ਬਾਰੇ?
ਮੈਂ ਅੱਜ ਦੇ ਸ਼ਹੀਦੀ ਸਮਾਗਮ ਤੇ ਇਹ ਕਹਿਣਾ ਚਾਹੁੰਦਾ ਹਾਂ, ਸ਼ਹੀਦ ਭਾਈ ਸੁਖਦੇਵ ਸਿੰਘ, ਸ਼ਹੀਦ ਭਾਈ ਸੂਜਾ ਸਿੰਘ, ਸ਼ਹੀਦ ਭਾਈ ਜਗੀਰ ਸਿੰਘ, ਜੋ ਕਿ ਇਹਨਾਂ ਨੇ ਕੁਰਬਾਨੀ ਦਿੱਤੀ। ਜੋ ਸ਼ਹੀਦ ਭਾਈ ਸੁਖਦੇਵ ਸਿੰਘ ਸੀ, ਉਹ ਯਾਰੇ ਵਾਲੇ ਮੁਕਾਬਲਾ ਅੱਠ ਘੰਟੇ ਹੋਇਆ।
ਹੂੰ ਹੂੰ
ਅੱਠਾਂ ਘੰਟਿਆਂ ਦੇ ਦੌਰਾਨ ਜਦੋਂ ਉਹਨਾਂ ਕੋਲੋਂ ਅਸਲਾ ਮੁੱਕ ਗਿਆ, ਉਦੋਂ ਸੀ ਆਰ ਪੀ ਨੇ, ਪੁਲਿਸ ਨੇ ਬੰਬ ਸੱਟੇ। ਉੱਥੇ ਤੇਲ ਵਾਲਾ ਡਰੰਮ ਪਿਆ ਸੀ, ਉਹ ਤੇਲ ਵਾਲੇ ਡਰੰਮ ਨੂੰ ਅੱਗ ਲੱਗ ਗਈ ਤੇ ਸ਼ਹੀਦ ਭਾਈ ਸੁਖਦੇਵ ਸਿੰਘ ਜੀ ਉਹ ਵਿੱਚੇ ਸੜ ਗਏ। ਤੇ ਜਦੋਂ ਉਹਨਾਂ ਦੀ ਮਾਤਾ ਨੇ ਲਾਸ਼ ਲਿਆਂਦੀ ਸੀ, ਉਦੋਂ ਉਹ ਲਾਸ਼ ਜਿਹੜੀ ਸੀ ਉਹ ਸਿਆਣੀ ਨਹੀਂ ਸੀ ਆਉਂਦੀ, ਮਾਤਾ ਨੇ ਲਾਸ਼ ਜਿਹੜੀ ਉਹ ਸਿਆਣ ਕੇ ਉੱਥੋਂ ਲਿਆਂਦੀ। ਤੇ ਮੈਂ ਸਮੌਰ ਜਥੇਬੰਦੀਆਂ, ਬਾਹਰ ਦੀਆਂ ਜਥੇਬੰਦੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ, ਸਾਡੀ ਬਾਂਹ ਬਾਹਰ ਦੀਆਂ ਜਥੇਬੰਦੀਆਂ ਜਿਹੜੀਆਂ ਜਿੰਨੇ ਕੁ ਜੋਗੀਆਂ ਹੁੰਦੀਆਂ ਉਹ ਫੜਦੀਆਂ ਹਨ। ਹੁਣ ਥੋੜ੍ਹਾ ਸਮਾਂ ਹੋਇਆ, ਦਸ ਕੁ ਦਿਨ ਆਏ, ਯੂਕੇ ਚੋਂ ਸਿੰਘ ਮੇਰੇ ਕੋਲ ਆਇਆ, ਉਹਨੇ ਗਿਆਰਾਂ ਪਰਿਵਾਰਾਂ, ਗਿਆਰਾਂ ਦੀ ਨਹੀਂ ਗਲਤੀ, ਪੰਜਾਂ ਪਰਿਵਾਰਾਂ ਦੀ ਜਿਹੜੀ ਮਦਦ ਉਹ ਕਰਕੇ ਗਿਆ।
ਗਿਆਰਾਂ ਗਿਆਰਾਂ ਹਜ਼ਾਰ ਰੁਪਈਆ ਉਹ ਮਦਦ ਪੰਜਾਂ ਪਰਿਵਾਰਾਂ ਨੂੰ ਕਰਕੇ ਗਿਆ। ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਜੋ ਵੀ ਇੰਗਲੈਂਡ ਦੇ ਵਿੱਚੋਂ ਸਿੰਘ ਆਇਆ, ਉਹਨੇ ਮਦਦ ਕੀਤੀ। ਤੇ ਮੈਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਸਮੌਰ ਜਥੇਬੰਦੀਆਂ ਜਿਵੇਂ ਸਾਡੇ ਤੋਂ ਫਿਰੋਜ਼ਪੁਰ ਤੋਂ ਪਰਲੇ ਬੰਨੇ ਇੱਕ, ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ, ਪਰ ਉਹ ਘਰਾਂ ਦੇ ਵਿੱਚ ਪਾਠਕ ਸ਼ਹੀਦਾਂ ਪਰਿਵਾਰਾਂ ਦੇ ਵਿੱਚ ਘਰਾਂ ਦੇ ਵਿੱਚ ਪਾਠਕ ਪਾਉਂਦਾ ਹੈ। ਇੱਕ ਪਰਿਵਾਰ ਨੂੰ ਦੇ ਗਿਆ, ਦੂਜੇ ਪਰਿਵਾਰਾਂ ਨੂੰ ਉਹ ਨਹੀਂ ਪੁੱਛ ਰਿਹਾ। ਪਰ ਮੈਂ ਉਹ ਜਿਹੜੀਆਂ ਬਾਹਰ ਦੀਆਂ ਸੰਗਤਾਂ ਨੂੰ ਪੈਸਾ ਭੇਜਦੀਆਂ ਹਨ, ਮੈਂ ਉਹਨੂੰ ਬੇਨਤੀ ਕਰਨੀ ਚਾਹੁੰਦਾ ਹਾਂ, ਬਾਹਰ ਦੀਆਂ ਸੰਗਤਾਂ ਨੂੰ ਕੋਈ ਸਿੱਧਾ ਪੈਸਾ ਜਿਹੜਾ ਹੈ ਉਹ ਸਾਡੇ ਕੋਲ ਭੇਜਿਆ ਕਰੋ, ਸਾਨੂੰ ਪਤਾ ਲੱਗ ਸਕੇ ਕਿ ਇੰਨਾ ਪੈਸਾ ਸਾਡੇ ਪਰਿਵਾਰਾਂ ਕੋਲ ਆਇਆ। ਮੈਂ ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।